थाना फतेगढ साहिब दे, दे पुलिस नु शनिवार दी रात 6-7 ਦਿਨਾ ਦੀ ਲਾवारिस ਬੱਚੀ ਮਿਲੀ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ थाना फतेगढ साहिब ਦੇ ਸਹਾਇਕ ਥਾਣੇਦਾਰ ਪ੍ਰਿਥਵੀ ਰਾਜ ਸਿੰਘ ਨੇ ਦੱਸਿਆ ਕਿ अजय ਕੁਮਾਰ ਤੇ ਉਸ ਦੇ ਇੱਕ ਦੋਸਤ ਨੂੰ ਜੋਤੀ ਸਰੂਪ ਮੋੜ ਤੋਂ ਥੋੜੀ ਦੂਰ ਚੋਏ ਦੇ ਨਾਲ ਬਣੇ ਪਾਰਕ ਵਿੱਚੋਂ ਇੱਕ ਕੱਪੜੇ ਵਿੱਚ ਲਪੇਟੀ ਹੋਈ ਬੱਚੀ ਮਿਲੀ ਸੀ ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਤੇ ਮੌਕੇ ਤੇ ਪ੍ਰਿਥਵੀ ਰਾਜ ਸਿੰਘ ਪੁਲਿਸ ਪਾਰਟੀ ਸਮੇਤ ਪਹੁੰਚੇ ਜਿਨ੍ਹਾਂ ਤੁਰੰਤ ਚਾਈਲਡ ਵੈਲਫੇਅਰ ਨੂੰ ਸੂਚਿਤ ਕੀਤਾ ਤੇ ਬੱਚੀ ਨੂੰ ਸਿਵਲ ਹਸਪਤਾਲ ਫਤਿਹਗੜ ਸਾਹਿਬ ਗਰੀਬ ਨਦਰੋਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ 6-7 ਦਿਨਾਂ ਦੀ ਬੱਚੀ ਲਵਾਰਸ ਹਾਲਤ ਵਿੱਚ ਕੱਪੜੇ ਵਿੱਚ ਲਪੇਟੀ ਹੋਈ ਤੇ ਜੋਤੀ ਸਰੂਪ ਤੋਂ ਮੋੜ ਤੋਂ ਥੋੜਾ ਅੱਗੇ ਪਾਰਕਾਂ ਦੇ ਵਿੱਚ ਪੌੜੀਆਂ ਲਾਗੇ ਪਈ ਆ ਤੇ ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਬੰਦਿਆਂ ਨੇ ਫਿਰਹੀਂ ਆਪਣੇ ਪੁਲਿਸ ਪਾਰਟੀ ਨਾਲ ਤਲਲੀ ਦੀ ਕਾਂਸਟੇਬਲ ਤੇ ਨਾਲ ਹੀ ਲੈ ਕੇ ਮੌਕੇ ਤੇ ਪਹੁੰਚੇ ਤੇ ਮੌਕੇ ਤੇ ਜਿਹੜਾ ਜਾਇਜ਼ਾ ਲਿਆ ਇਸ ਤੋਂ ਬਲਾਵਾ ਚਾਈਲਡ ਵੈਲਫੇਅਰ ਅਫਸਰ ਸਦਾਰ ਹਲ ਏਜੰਸੀ ਨੂੰ ਇਨਫਾਰਮ ਕੀਤਾ ਗਿਆ ਤੇ ਐਂਬੂਲੈਂਸ ਭੁਲਾਈ ਗਈ ਉਹਨਾਂ ਤੇ ਪ੍ਰਾਈਵੇਟ ਲੇਡੀਜ਼ ਦੀ ਮਦਦ ਨਾਲ ਇਹਨੂੰ ਸਿਵਲ ਹਸਪਤਾਲ ਚ ਚੈੱਕਅਪ ਕਰਾਉਣ ਵਾਸਤੇ ਲਿਆਂਦਾ ਗਿਆ ਜਿੱਥੇ 25 ਡਾਕਟਰ ਸਾਹਿਬ ਨੇ ਦੱਸਿਆ ਕਿ ਬੱਚੀ ਠੀਕ ਠਾਕ। ਨੂੰ ਬਾਕੀ ਜਿਹੜੀ ਅਗਲੀ ਪ੍ਰੋਸੀਡਿੰਗਾਂ ਉਹ ਚਿਲड्रन ਵੈਲਫੇਅਰ ਕਮੇਟੀ ਸਵੇਰੇ ਜੋ ਵੀ ਹੋਊਗਾ ਜਸਤਰਾਂ ਵੀ ਹੋਊਗਾ ਅਗਲੀ ਕਾਰਜવાહી ਕਾਨੂੰਨ ਮੁਤਾਬਕ ਅਮਲ ਵਿੱਚ ਲਿਆਂਦੀ ਜਾਊਗੀ। ਠੀਕ। ਪਤਾ ਲੱਗਿਆ ਕੁਝ ਪਛਾਣ ਪਛਾਣ ਨਹੀਂ ਹੋਈ ਅਜੇ ਤੱਕ। ਅਜੇ ਬੱਚਿਆਂ ਦੀ ਪਛਾਣ ਨਹੀਂ ਹੋਈ। ਬੱਚੀ ਛੋਟੀ ਐ ਛੇ ਸਾਲ ਦੀ ਨਾਲੇ ਤਾਂ ਉਹਦੇ ਮਾਤਾ ਪਿਤਾ ਦੀ ਵੀ ਅਹੀਂ ਤਲਾਸ਼ ਕਰ ਰਹੇ ਆਂ, ਉਹਦੀ ਵੀ ਭਾਲ ਕਰ ਰਹੇ ਆਂ ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ। ਠੀਕ। ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime